ਅੰਮ੍ਰਿਤਸਰ ਵਿਖੇ ਹਾਲਗੇਟ ਨਜ਼ਦੀਕ ਫਰੂਟ ਮਾਰਕੀਟ ਵਿੱਚ ਹੋਈ ਸ਼ਰੇਆਮ ਗੁੰਡਾਗਰਦੀ। ਦੱਸ ਦਈਏ ਕਿ ਪੱਚੀ ਤੋਂ ਤੀਹ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੁਕਾਨਦਾਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਦਸ ਤੋਂ ਬਾਰਾਂ ਲੋਕ ਜ਼ਖਮੀ ਹੋ ਗਏ ਹਨ। ਮੌਕੇ ਤੇ ਪੀੜਿਤ ਦੁਕਾਨਦਾਰਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਵੱਲੋਂ ਪਹਿਲਾਂ ਰੇਹੜਾ ਸਾਈਡ ਕਰਨ ਨੂੰ ਲੈ ਕੇ ਬਹਿਸਬਾਜ਼ੀ ਕੀਤੀ ਗਈ ਤੇ ਫਿਰ ਮੌਕੇ ਤੇ ਪੱਚੀ ਤੋਂ ਤੀਹ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਦਸ ਤੋਂ ਬਾਰਾਂ ਲੋਕ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਸ਼ਰੇਆਮ ਮਾਰਕੀਟ ਵਿੱਚ ਕਿਰਪਾਨਾਂ, ਬੋਤਲਾਂ ਤੇ ਬੇਸਬਾਲਾਂ ਦੇ ਨਾਲ ਹਮਲਾ ਕੀਤਾ ਗਿਆ। ਪੀੜਿਤ ਦੁਕਾਨਦਾਰਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹ ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਮੇਰਾ ਨਾਮ ਮਹੇਸ਼ ਕੁਮਾਰ ਹੈ, ਮਹੇਸ਼ੀ ਭਲਵਾਨ ਕਹਿੰਦੇ ਮੈਨੂੰ। ਇਹ ਰੇੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ, ਸਵੇਰੇ ਸਵੇਰੇ ਫਰੂਟ ਦਾ ਕੰਮ ਹੁੰਦਾ। ਇਹ ਰੇੜੇ ਵਾਲੇ ਬ- ਬਦਮਾਸ਼ੀਆਂ ਕਰਦੇ ਆਣ ਕੇ, ਸਵੇਰੇ ਸਵੇਰੇ ਰੇੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ ਨੌ ਵਜੇ ਤੋਂ ਬਾਅਦ ਆਇਆ ਕਰੋ, ਸਵੇਰੇ ਸਵੇਰੇ ਸਾਡਾ ਕੰਮ ਹੁੰਦਾ ਤੇ ਕੰਮ ਕਰ ਲੈਂਦੇ, ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲਾਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ। ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਵੇਰੇ ਸਵੇਰੇ ਅੱਠ ਵਜੇ ਗੱਡੀ ਬੂਹੇ ਅੱਗੇ ਲਾਤੀ। ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ। ਉਹ ਤੂੰ ਤੂੰ ਮੈਂ ਮੈਂ ਉਹਨਾਂ ਨੇ ਹੋਈ ਹੈ ਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤੇ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ, ਗੱਡੀ ਦੇ ਵਿੱਚ ਹਥਿਆਰ, ਬੋਤਲਾਂ ਖੂਬ ਚਲਾਈਆਂ ਉਹਨਾਂ ਨੇ। ਜਾ ਕੇ ਮੌਕਾ ਵੇਖੋ, ਉੱਥੇ ਬਹੁਤ ਬੜਾ ਸੱਤ ਅੱਠ ਬੰਦੇ ਸਾਡੇ ਫੱਟੜ ਕਰ ਗਏ ਆ, ਇਹ ਮਾਰ ਕੇ ਬੇਸਮੈਂਟ ਕਿਸੇ ਦਾ ਸਿਰ।
ਤੁਹਾਡੀਆਂ ਕਾਰੀਆਂ ਦੁਕਾਨਾਂ ਦੇ ਉਹ ਬੰਦੇ ਕੀ ਕਰਦੇ?
ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਕੀ ਉਹ ਅਹ, ਆਪਣਾ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ?
ਉਹ ਕਿਰਪਾਨਾਂ, ਡਾਂਗਾਂ, ਬੈਸਬੋਰਡ ਤੇ ਬੋਤਲਾਂ।
ਕੀ ਪਹਿਲੀ ਕੋਈ ਪੁਰਾਣੀ ਰੰਜਿਸ਼ ਸੀ?
ਕੋਈ ਕਿਸੇ ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।
ਕਹਿਣ ਦਾ ਮਤਲਬ ਕਿ ਉਹ ਮਾਰਨ ਲਈ ਆਏ ਸੀ ਤੁਹਾਨੂੰ?
ਹਾਂ, ਬਾਅਦ ਚ ਮਾਰਨ ਆਏ। ਪਹਿਲਾਂ ਤੂੰ ਤੂੰ ਮੈਂ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੀ ਪਤਾ।
ਇਲਾਕਾ ਕਿਹੜਾ ਪੈਂਦਾ ਜੀ?
ਇਹਨਾਂ ਦਾ ਇਲਾਕਾ ਮੈਂ ਕਿਹਾ ਇੱਧਰ ਹੀ ਪੈਂਦਾ, ਮਕਬੂਲਪੁਰਾ ਪੈਂਦਾ ਬੰਦਾ।
ਜਿੱਥੇ ਗੱਲ ਹੋਈ ਹੈ?
ਇਹ ਮੰਡੀ ਦੇ ਅੰਦਰ ਹੀ, ਸਬਜ਼ੀ ਮੰਡੀ, ਨਹਿਰੂ ਮਾਰਕੀਟ 'ਚ।
ਤੇ ਕਿੰਨੀ ਕੁ ਦੂਰ ਉੱਥੇ ਥਾਣਾ ਹੈ?
ਇੱਥੋਂ ਮਤਲਬ ਅੱਧਾ ਕਿਲੋਮੀਟਰ ਆ ਥਾਣਾ।
ਕਿੱਦਾਂ ਵੇਖਦੇ ਜੇ ਆਪਣਾ ਚੋਣ ਕਮਿਸ਼ਨ ਲੱਗਾ ਹੋਇਆ, ਇਲੈਕਸ਼ਨ ਦੇ ਦੋ
ਕੋਈ ਸਾਨੂੰ ਸਪੀਡ ਹੀ ਨਹੀਂ ਮਿਲੀ ਇੱਥੋਂ ਪੁਲਿਸ ਦੀ। ਪੁਲਿਸ ਵਾਲਾ ਕੋਲ ਖਲੋਤਾ, ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਘੰਟਾ ਲੜਾਈ ਹੁੰਦੀ ਰਹੀ। ਪਹਿਲਾਂ ਵੀ ਅਸੀਂ ਇਤਲਾਹ ਦਿੱਤੀ ਵੀ ਸਾਨੂੰ ਖਤਰਾ ਹੈ ਇਹਨਾਂ ਕੋਲ, ਇਹ ਮੁੰਡੇ ਲੈ ਕੇ ਆ ਰਹੇ ਆ। ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਇੱਕ ਮੁਲਾਜ਼ਮ ਪਹੁੰਚਿਆ, ਕਾਗਜ਼ ਪੱਤਰ ਲੈ ਕੇ ਸੁਣੀ ਜਾਓ। ਉਹਨਾਂ ਉਹਦੇ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਬੰਦਿਆਂ ਨੇ, ਉਹਦੇ ਸਾਹਮਣੇ ਹੀ ਸਭ ਕੁਝ ਸਾਡੇ ਨਾਲ ਹੋਇਆ ਹੈ।
ਕੀ ਲੱਗਦਾ ਪੁਲਿਸ ਪੰਜਾਬ ਦੀ ਢਿੱਲੀ ਹੈ ਬਿਲਕੁਲ?
ਬਹੁਤ ਢਿੱਲੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਸ ਤਰ੍ਹਾਂ ਸਾਡੇ ਨਾਲ ਗੁੰਡਾਗਰਦੀ ਵੀ ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਚਾਬੀਆਂ ਅਹ, ਕਮਿਸ਼ਨ ਦੇ ਘਰ ਜਾ ਕੇ ਰੱਖ ਦਾਂਗੇ।
ਪਹਿਲੇ ਕਦੇ ਸ਼ਿਕਾਇਤ ਦਿੱਤੀ ਸੀ ਪੁਲਿਸ?
ਅਸੀਂ ਕਦੀ ਵੀ ਆਖਿਆ ਜੀ ਸਾਡੀ ਸ਼ਿਕਾਇਤ ਆਈ ਨਹੀਂ ਕਦੀ, ਨਾ ਅਸੀਂ ਕਦੀ ਝਾੜੇ ਕਦੀ ਕਿਤੇ ਨਾ ਕਿਤੇ ਅਸੀਂ ਆਪਣਾ ਕਾਰੋਬਾਰ ਕਰਨਾ, ਸਵੇਰੇ ਤੜਕੇ ਆਉਂਦੇ ਅਸੀਂ, ਸਾਨੂੰ ਖਤਰਾ ਹੈ ਇਹਨਾਂ ਕੋਲ, ਸਾਨੂੰ ਖਤਰਾ ਹੈ।
ਦੁਕਾਨਾਂ ਦੇ ਬਹਿਣਾ।
ਅਸੀਂ ਤੜਕੇ ਆਣ ਕੇ ਕ- ਦੁਕਾਨਾਂ ਖੋਲ੍ਹਣੀ ਚਾਰ ਪੰਜ ਵਜੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉੱਥੇ ਕੈਮਰੇ ਲੱਗੇ, ਬਹੁਤ ਲੱਗੇ, ਕੋਈ ਵੀ ਚੈੱਕ ਕਰ ਸਕਦੇ ਜੇ।
ਤੇ ਹਾਂਜੀ ਸਰ, ਆਪਣਾ ਨਾਮ ਦੱਸ ਕੇ ਕੀ ਗੱਲ ਹੋਈ?
ਮੇਰਾ ਨਾਮ ਅਮਨਦੀਪ ਸਿੰਘ ਆ। ਮੇਰਾ ਹਾਲਗੇਟ ਫਰੂਟ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਆ। ਇਹ ਟੈਂਪੂ ਆ ਆਪਣਾ ਇੱਕ ਆਪਣਾ ਸਮਾਨ ਲੋ ਲੋਡ ਕਰਕੇ ਆਇਆ ਵਾ, ਠੀਕ ਆ। ਅਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਹੈਗਾ ਟੈਂਪੂ ਲਿਆਉਣ ਦਾ। ਨੌ ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ। ਇਹ ਅੱਠ ਵਜੇ ਟੈਂਪੂ ਲੈ ਕੇ ਅੰਦਰ ਆ ਗਿਆ। ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਰੱਖਣਾ ਨਹੀਂ, ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ, ਤੂੰ ਨਾ ਲੈ ਕੇ ਆ, ਠੀਕ ਹੈ। ਅਤੇ ਆ ਜੀ ਅੱਗੋਂ ਆਪਣਾ ਲੜਨ ਲੱਗ ਪਿਆ ਮੇਰੇ ਨਾਲ ਅਤੇ ਆਪਣੇ ਅੰਦਰੋਂ ਹਥਿਆਰ, ਬੇਸਬਾਲ, ਤਲਵਾਰ ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ ਅਤੇ ਮੈਂ ਫੜ ਲਿਆ, ਠੀਕ ਹੈ। ਅਤੇ ਉਹ ਮੇਰੇ ਪ- ਪਤਾ ਨਹੀਂ ਕੀ ਵਜ੍ਹਾ ਮੇਰੇ ਪਟਕੇ 'ਤੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ। ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ 'ਚ ਉਹਦੇ ਕੋਲ ਬੇਸਬਾਲ ਫੜਿਆ ਅਤੇ ਬਾਹਰ ਨਿਕਲ ਕੇ ਤਿੰਨ ਚਾਰ ਮੁੰਡੇ ਨਾਲ ਹੈਗੇ ਸੀ ਇਹਦੇ। ਉਹਨਾਂ ਨੇ ਪਹਿਲੇ ਮੇਰੇ ਹੱਥੀਂ ਪਿਆ, ਫਿਰ ਮੇਰੇ ਪਾਪਾ ਦੇ ਹੱਥੀਂ ਪਿਆ, ਉਹਨਾਂ ਦੀ ਪੱਗ ਪੁੱਗ ਲਾਹ ਤੀ, ਠੀਕ ਹੈ। ਉਹਨਾਂ ਨੇ ਬਚਾ ਬਚੂਆ ਉਹਨਾਂ ਨੂੰ। ਮੈਂ ਕਿਹਾ ਅੰਦਰ ਜਾਓ ਤੁਸੀਂ। ਬਾਅਦ 'ਚ ਮੇਰੇ ਭਰਾ ਆਏ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ।
ਆਪਣਾ ਨਾਮ ਦੱਸ ਦਿਓ, ਕੀ ਗੱਲ ਹੋਈ ਹੈ ਜਿਹੜੇ
ਆਹ ਸਾਡੇ ਕੋਲ ਝਗੜਾ ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ ਦਸ ਅੱਠ ਅੱਠ ਦਸ।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੇ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਦੇ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿ- ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਸ਼ ਅਸ਼ ਅਰਸ਼ਦੀਪ ਸਿੰਘ ਆ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਉਹ ਕਰ ਅੱਠ ਦਸ ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਅਫਸਰਾਂ ਨੂੰ ਦੱਸਿਆ ਗਿਆ ਜੀ ਤੁਹਾਡੇ ਵੱਲੋਂ?
ਉਹ ਥਾਣਿਆਂ ਦੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਦਾ ਆਪਣੇ ਅਫਸਰਾਂ ਨੂੰ? ਕੋਈ ਤੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣੇ ਥਾਣਿਓਂ ਆਏ ਆ। ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਅਸੀਂ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ।